ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਯੁੱਧ? ਆਪਣੇ ਚੋਂ ਕੋਈ ਨਹੀਂ ਚਾਹੁੰਦਾ। ਤੁਸੀਂ ਚਾਹੁੰਦੇ ਹੋ? ਦੇਖੋ, ਲੜਾਈ ਦਾ ਆਪਾਂ ਨਾ ਪਿੰਡਾਂ 'ਚ, ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ। ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ, ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ। ਇਹ ਫਿਰ ਮੁੱਕਦਾ ਨਹੀਂ, ਨਾ ਰੁਕਦਾ। ਇਹ ਪੂਰੀ ਸਮਰੱਥਾ ਝੋਕ ਕੇ ਅੱਗ 'ਚ ਫੇਰ ਹੀ ਮੁੱਕਦਾ, ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ। ਇਹਦੀਆਂ ਮਿਸਾਲਾਂ ਮਿਡਲ ਈਸਟ 'ਚ ਵੀ ਮਿਲਦੀਆਂ ਆਪਾਂ ਨੂੰ। ਤੁਸੀਂ ਸੀਰੀਆ ਦਾ ਹਾਲ ਦੇਖ ਲਓ, ਇਰਾਕ ਦਾ ਕੀ ਹਾਲ ਹੈ। ਆ ਹੁਣ ਆਪਣਾ ਇਜ਼ਰਾਈਲ 'ਚ ਵੀ ਚੱਲਦਾ ਹੈ, ਫਲਸਤੀਨੀਆਂ ਦਾ ਵੀ ਚੱਲਦਾ ਹੈ।
ਯੂਕਰੇਨ।
ਯੂਕਰੇਨ ਦਾ ਦੇਖੋ ਕੀ ਹਾਲ ਹੈ ਨਾ। ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੀ, ਦੇਖੋ, ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ। ਆਪਾਂ ਆਪਣੀ ਨਿੱਜੀ ਨਿੱਜੀ ਜ਼ਿੰਦਗੀ ਸਵੇਰੇ ਉੱਠਦੇ ਹਾਂ, ਕੰਮ ਕਰਦੇ ਹਾਂ ਤੇ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਹਾਂ, ਤੋਂ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾਂਕਸ਼ਾ ਤੇ ਕਾਮਨਾ ਕਰਦੇ ਹਾਂ, ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਹਾਂ। ਮੈਨੂੰ ਲੱਗਦਾ ਹਰ ਬੰਦਾ ਹੀ ਇਹਨੂੰ ਅਵੋਇਡ ਕਰਨਾ ਚਾਹੁੰਦਾ ਹੈ। ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ 'ਚ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ, ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਜਾਂ ਮੁੱਦੇ ਤੇ ਬਹਿਸ ਕਰ ਸਕਦੇ ਹਾਂ, ਪਰ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਹੈ, ਉਹ ਇੱਕ ਅਲੱਗ ਹੀ ਜ਼ੋਨ 'ਚ ਚਲੇ ਗਏ। ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਯੁੱਧ? ਆਪਣੇ ਚੋਂ ਕੋਈ ਨਹੀਂ ਚਾਹੁੰਦਾ। ਤੁਸੀਂ ਚਾਹੁੰਦੇ ਹੋ? ਦੇਖੋ, ਲੜਾਈ ਦਾ ਆਪਾਂ ਨਾ ਪਿੰਡਾਂ 'ਚ, ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ। ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ, ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ। ਇਹ ਫਿਰ ਮੁੱਕਦਾ ਨਹੀਂ, ਨਾ ਰੁਕਦਾ। ਇਹ ਪੂਰੀ ਸਮਰੱਥਾ ਝੋਕ ਕੇ ਅੱਗ 'ਚ ਫੇਰ ਹੀ ਮੁੱਕਦਾ, ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ। ਇਹਦੀਆਂ ਮਿਸਾਲਾਂ ਮਿਡਲ ਈਸਟ 'ਚ ਵੀ ਮਿਲਦੀਆਂ ਆਪਾਂ ਨੂੰ। ਤੁਸੀਂ ਸੀਰੀਆ ਦਾ ਹਾਲ ਦੇਖ ਲਓ, ਇਰਾਕ ਦਾ ਕੀ ਹਾਲ ਹੈ। ਆ ਹੁਣ ਆਪਣਾ ਇਜ਼ਰਾਈਲ 'ਚ ਵੀ ਚੱਲਦਾ ਹੈ, ਫਲਸਤੀਨੀਆਂ ਦਾ ਵੀ ਚੱਲਦਾ ਹੈ।
ਯੂਕਰੇਨ।
ਯੂਕਰੇਨ ਦਾ ਦੇਖੋ ਕੀ ਹਾਲ ਹੈ ਨਾ। ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੀ, ਦੇਖੋ, ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ। ਆਪਾਂ ਆਪਣੀ ਨਿੱਜੀ ਨਿੱਜੀ ਜ਼ਿੰਦਗੀ ਸਵੇਰੇ ਉੱਠਦੇ ਹਾਂ, ਕੰਮ ਕਰਦੇ ਹਾਂ ਤੇ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਹਾਂ, ਤੋਂ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾਂਕਸ਼ਾ ਤੇ ਕਾਮਨਾ ਕਰਦੇ ਹਾਂ, ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਹਾਂ। ਮੈਨੂੰ ਲੱਗਦਾ ਹਰ ਬੰਦਾ ਹੀ ਇਹਨੂੰ ਅਵੋਇਡ ਕਰਨਾ ਚਾਹੁੰਦਾ ਹੈ। ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ 'ਚ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ, ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਜਾਂ ਮੁੱਦੇ ਤੇ ਬਹਿਸ ਕਰ ਸਕਦੇ ਹਾਂ, ਪਰ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਹੈ, ਉਹ ਇੱਕ ਅਲੱਗ ਹੀ ਜ਼ੋਨ 'ਚ ਚਲੇ ਗਏ। ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਯੁੱਧ? ਆਪਣੇ ਚੋਂ ਕੋਈ ਨਹੀਂ ਚਾਹੁੰਦਾ। ਤੁਸੀਂ ਚਾਹੁੰਦੇ ਹੋ? ਦੇਖੋ, ਲੜਾਈ ਦਾ ਆਪਾਂ ਨਾ ਪਿੰਡਾਂ 'ਚ, ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ।
ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ, ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ। ਇਹ ਫਿਰ ਮੁੱਕਦਾ ਨਹੀਂ, ਨਾ ਰੁਕਦਾ। ਇਹ ਪੂਰੀ ਸਮਰੱਥਾ ਝੋਕ ਕੇ ਅੱਗ 'ਚ ਫੇਰ ਹੀ ਮੁੱਕਦਾ, ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ। ਕੋਈ ਇਹਦੀਆਂ ਮਿਸਾਲਾਂ ਮਿਡਲ ਈਸਟ 'ਚ ਵੀ ਮਿਲਦੀਆਂ ਆਪਾਂ ਨੂੰ। ਤੁਸੀਂ ਸੀਰੀਆ ਦਾ ਹਾਲ ਦੇਖ ਲਓ, ਇਰਾਕ ਦਾ ਕੀ ਹਾਲ ਹੈ। ਆ ਹੁਣ ਆਪਣਾ ਇਜ਼ਰਾਈਲ 'ਚ ਵੀ ਚੱਲਦਾ ਹੈ, ਫਲਸਤੀਨੀਆਂ ਦਾ ਵੀ ਚੱਲਦਾ ਹੈ।
ਯੂਕਰੇਨ।
ਯੂਕਰੇਨ ਦਾ ਦੇਖੋ ਕੀ ਹਾਲ ਹੈ ਨਾ। ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੀ, ਦੇਖੋ ਤੁਸੀਂ ਤੇ ਮੈਂ, ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ। ਆਪਾਂ ਆਪਣੀ ਨਿੱਜੀ ਨਿੱਜੀ ਜ਼ਿੰਦਗੀ ਸਵੇਰੇ ਉੱਠਦੇ ਹਾਂ, ਕੰਮ ਕਰਦੇ ਹਾਂ ਤੇ ਆਪ ਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਹਾਂ। ਉਹ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾਂਕਸ਼ਾ ਤੇ ਕਾਮਨਾ ਕਰਦੇ ਹਾਂ, ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਹਾਂ। ਤੋ ਮੈਨੂੰ ਲੱਗਦਾ ਹਰ ਬੰਦਾ ਹੀ ਇਹਨੂੰ ਅਵੋਇਡ ਕਰਨਾ ਚਾਹੁੰਦਾ ਹੈ। ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ 'ਚ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ, ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਜਾਂ ਮੁੱਦੇ ਤੇ ਬਹਿਸ ਕਰ ਸਕਦੇ ਹਾਂ, ਪਰ ਜਿਹੜੇ ਹੋਣ ਵਾਲੀ ਜਨਰੇਸ਼ਨ ਆ, ਉਹ ਇਹਨਾਂ ਤੋਂ ਜਮੇ ਮੁਕਤ ਹੈ, ਉਹ ਇੱਕ ਅਲੱਗ ਹੀ ਜ਼ੋਨ 'ਚ ਚਲੇ ਗਏ।